ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਸੰਗਤ ਜੀਓ, ਜੋ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਫੱਗਣ ਮਹੀਨੇ ਦਾ, ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇਹ ਮਹੀਨਾ ਕਿਹੜਾ ਹੈ? ਫਲਗੁਣ ਦਾ। ਫਲਗੁਣ ਕਿਉਂ ਕਿਹਾ ਜਾਂਦਾ? ਕਿਉਂਕਿ ਹੁਣ ਰੁੱਤ ਜਿਹੜੀ ਆ ਗਈ ਆ, ਉਹ ਸਾਰੇ ਰੁੱਖੇ ਸੁੱਕੇ ਦਰਖਤਾਂ ਨੂੰ ਵੀ ਫਲ, ਫੁੱਲ, ਪੱਤੇ ਸਾਰੇ ਨਵੇਂ ਆ ਜਾਣੇ ਔਰ ਨਵੀਂ ਬਹਾਰ ਲੱਗ ਜਾਣੀ ਆ। ਔਰ ਇਸ ਕਰਕੇ ਸੰਗਤਾਂ ਦੇ ਵੀ ਮਨ ਦੇ ਵਿੱਚ ਉਸੇ ਤਰ੍ਹਾਂ ਹੀ ਪਿਆਰ ਜਾਗੇ ਔਰ ਪਿਆਰ ਜਾਗ ਕੇ ਪਰਮਾਤਮਾ ਦੇ ਨਾਲ ਲਿਵ ਲਾਉਣ, ਆਪਣੀ ਇਹੀ ਸੱਚੇ ਪਾਤਸ਼ਾਹ ਦੇ ਅੱਗੇ ਅਰਜ਼ ਹੈ। ਆਓ ਅੱਜ ਆਪਾਂ ਹਰ ਬਾਣੀ ਜਿਹੜੀ ਆ ਉਹ ਪਹਿਲੀ ਫੱਗਣ ਸ਼ਹਿਨਸ਼ਾਹੀ ਸੰਮਤ 2 ਹਰ ਭਗਤ ਦਵਾਰ ਜੇਠੂਵਾਲ ਵਿੱਚ ਹੋਈ ਹੈ। ਬੜੇ ਹੀ ਪਿਆਰ ਨਾਲ ਆਪਨੇ ਸਰਵਣ ਕਰਨਾ ਔਰ ਆਪਾਂ ਹਰ ਬਾਣੀ ਪੜ੍ਹਾਂਗੇ, ਉਹਦੇ ਉੱਤੇ ਵਿਚਾਰ ਕਰਾਂਗੇ ਕਿ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੀ ਸਮਝਾਇਆ, ਕੀ ਸਿੱਖਿਆ ਦਿੱਤੀ ਹੈ। ਗੁਰ ਅਵਤਾਰ ਪੈਗੰਬਰ ਵਸਤ ਅਮੋਲਕ ਦੇਵਾਂ ਸੋਹੰਗ ਸੋ, ਸੋਈ ਸੁਰਤ ਦੇਣੀ ਜਗਾਈ ਆ। ਕਿਉਂਕਿ ਜਿਹੜਾ ਗੁਰ ਅਵਤਾਰ ਪੈਗੰਬਰ, ਜਿਹੜਾ ਅਕਾਲ ਪੁਰਖ ਨੇ ਨਾਂ ਕਿਹੜਾ ਦਿੱਤਾ? ਸੋਹੰਗ ਸੋ ਦਾ। ਸੋ ਪਰਮਾਤਮਾ, ਹੰਗ ਸਾਡੀ ਆਤਮਾ, ਸੋ ਪਰਮਾਤਮਾ। ਕਿਉਂਕਿ ਜਿਹੜਾ ਤਾਜ ਵੀ ਹੈ ਸੱਚੇ ਪਾਤਸ਼ਾਹ ਜੀ ਦੇ ਸਿਰ ਤੇ ਲੱਗਾ ਨਾ, ਸੋ ਵੱਡਾ ਹੈ ਤੇ ਹੰਗ ਜਿਹੜਾ ਹਾਹਾ ਵਿੱਚ ਆ ਉਹਦੇ। ਕਿਉਂਕਿ ਆਤਮਾ ਦੇ ਅੰਦਰ ਹੀ ਪਰਮਾਤਮਾ, ਉੱਥੋਂ ਹੀ ਪੈਦਾ ਹੁੰਦੀ ਆ ਤੇ ਉੱਥੇ ਹੀ ਅੰਤ ਸਮਾ ਜਾਂਦੀ ਆ। ਨਿਰਗੁਣ ਧਾਰ ਜਾਣਾ ਹੋ, ਤਨ ਬੰਧਨ ਨਾ ਕੋਇ ਪਾਈਆ। ਕਿਉਂਕਿ ਪਰਮਾਤਮਾ ਨਿਰਗੁਣ ਧਾਰ ਹੈ, ਆਤਮਾ ਸਾਡੀ ਉਹ ਵੀ ਨਿਰਗੁਣ ਹੈ। ਦੋਵੇਂ ਹੀ ਇਹ ਨਿਰਗੁਣ ਧਾਰ ਆ। ਨਿਰਗੁਣ ਧਾਰ ਹੀ ਆਤਮਾ ਜਿਹੜੀ ਆ ਉਹ ਸਾਡੇ ਪਰਮਾਤਮਾ ਦੇ ਵਿੱਚੋਂ ਹੀ ਪੈਦਾ ਹੁੰਦੀ ਤੇ ਵਿੱਚ ਹੀ ਅੰਤ ਸਮਾ ਜਾਂਦੀ ਹੈ।
ਤੁਹਾਡਾ ਭੇਵ ਨਾ ਜਾਣੇ ਕੋ, ਬੁੱਧੀ ਸਮਝ ਸਕੇ ਨਾ ਰਾਈਆ। ਆਪਣੀ ਧਾਰ ਨਿਰਮਲ ਜੋਤ ਦੇਵਾਂ ਲੋ, ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਤੋਂ ਬਾਹਰ ਕਰਾਂ ਰੁਸ਼ਨਾਈਆ। ਕਿਉਂਕਿ ਜਿਹੜੀ ਆਪਣੀ ਧਾਰ ਉਹਦੀ ਕਿਹੜੀ ਆ? ਜੋਤ ਦੀ। ਔਰ ਸਾਡੀ ਆਤਮਾ ਤੇ ਜੋਤ ਦੀ ਰੁਸ਼ਨਾਈ ਕਰਨੀ ਉਹਨੇ। ਜਦੋਂ ਜੋਤ ਦੀ ਰੁਸ਼ਨਾਈ ਹੋਏਗੀ ਤੇ ਸੋਝੀ ਵੀ ਸਾਨੂੰ ਫੇਰ ਹੀ ਹੋਏਗੀ। ਸ੍ਰਿਸ਼ਟ ਸਬਾਈ ਕਿਸੇ ਨਾਲ ਨਾ ਕਰਿਓ ਧਰੋਹ, ਦਵੈਤ ਵੰਡ ਨਾ ਕੋਈ ਵੰਡਾਈਆ। ਇਹ ਹੁਣ ਪਰਮਾਤਮਾ ਦਾ ਹੁਕਮ ਆ ਗਿਆ ਇਹਦੇ ਵਿੱਚ ਕਿ ਸਾਰੀ ਸ੍ਰਿਸ਼ਟੀ ਦੇ ਵਿੱਚ ਕਿਸੇ ਦੇ ਨਾਲ ਧਰੋਹ ਨਾ ਕਰਿਓ ਤੇ ਦਵੈਤ ਬਿਲਕੁਲ ਨਹੀਂ ਕਰਨੀ, ਕਿਉਂਕਿ ਪਰਮਾਤਮਾ ਦੇ ਬਣਾਏ ਹੋਏ ਸਾਰੇ ਜੀਵ ਜਿਹੜੇ ਆ ਉਹ ਇਕੁਅਲ ਆ, ਬਰਾਬਰ ਨੇ। ਲੱਖ 84 ਕਾਇਆ ਮੰਦਰ ਅੰਦਰ, ਵੜ ਕੇ ਲੈਣੀ ਟੋਹ, ਆਤਮ ਸੇਜਾ ਫੋਲ ਫੁਲਾਈਆ। ਕਿਉਂਕਿ ਪਰਮਾਤਮਾ ਜਿਹੜਾ ਲੱਖ 84 ਜੀਵ ਜੰਤਾਂ ਦੇ ਅੰਦਰ ਹੀ ਆ ਤੇ ਅੰਦਰ ਹੀ ਉਹਨੇ ਸਾਰਾ ਕੁਝ ਟੋਹ ਲੈਣਾ। ਸਾਡੇ ਕਰਮਾਂ ਨੂੰ ਉਹ ਵਿਚਾਰਦਾ ਹੈ ਔਰ ਉਸ ਕੋਲੋਂ ਕਰਮ ਕੋਈ ਵੀ ਛੁਪਾਇਆ ਨਹੀਂ ਜਾ ਸਕਦਾ। ਜਿੱਥੇ ਅਸੀਂ ਉਸ ਦੇ ਅੱਗੇ ਅਰਦਾਸ ਕਰਦੇ ਹਾਂ, ਅਰਜ਼ ਕਰਦੇ ਹਾਂ, ਅਗਰ ਉਹ ਉੱਥੇ ਹਾਜ਼ਰ ਆ, ਸਾਡੀ ਸੁਣ ਰਿਹਾ, ਤੇ ਜਿੱਥੇ ਅਸੀਂ ਕੁਕਰਮ ਕਰਦੇ ਹਾਂ, ਹਾਜ਼ਰ ਉੱਥੇ ਵੀ ਆ। ਇਹ ਭੁੱਲ ਜਾਈਏ ਕਿ ਅਸੀਂ ਕੋਈ ਕੁਕਰਮ ਕਰਾਂਗੇ ਤੇ ਉਹਦੇ ਖਾਤੇ ਦੇ ਵਿੱਚ ਨਹੀਂ ਹੋਏਗਾ। ਉਹ ਕਰਮਾਂ ਦਾ ਸਾਰਾ ਹਿਸਾਬ ਕਿਤਾਬ ਲੈ ਕੇ ਹੀ ਚੱਲਣਾ। ਮਾਇਆ ਮਮਤਾ ਮੋਹ ਵਿਕਾਰ ਹੰਕਾਰ ਨਾਲੋਂ ਕਰ ਨਿਰਮੋਹ, ਨਾਤਾ ਇੱਕੋ ਨਾਲ ਜੁੜਾਈਆ। ਕਿਉਂਕਿ ਪਰਮਾਤਮਾ ਦਾ ਹੁਕਮ ਕੀ ਆ ਕਿ ਇਹਨਾਂ ਵਿਕਾਰਾਂ ਦੇ ਵਿੱਚੋਂ ਆਪਣਾ ਨਾਤਾ ਤੋੜ ਕੇ ਤੇ ਨਾਤਾ ਕਿਹਦੇ ਨਾਲ ਜੋੜਨਾ ਹੈ? ਪਰਮਾਤਮਾ ਨਾਲ। ਕਿਉਂਕਿ ਜੇਕਰ ਸਾਡਾ ਨਾਤਾ ਵਿਕਾਰਾਂ ਦੇ ਨਾਲ ਰਹਿੰਦਾ ਹੈ ਤੇ ਫਿਰ ਅਸੀਂ ਪਰਮਾਤਮਾ ਵੱਲ ਨਹੀਂ ਜਾ ਸਕਦੇ। ਪਰਮਾਤਮਾ ਵੱਲ ਉਦੋਂ ਹੀ ਜਾ ਸਕਦੇ ਹਾਂ ਜਦੋਂ ਇਹਨਾਂ ਵਿਕਾਰਾਂ ਦੇ ਨਾਲੋਂ ਨਾਤਾ ਸਾਡਾ ਜਿਹੜਾ ਉਹ ਟੁੱਟੇਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਾਚਾ ਹੁਕਮ ਇੱਕ ਸੁਣਾਈਆ। ਇਹ ਸੱਚਾ ਹੁਕਮ ਜਿਹੜਾ ਪਰਮਾਤਮਾ ਨੇ ਸਾਨੂੰ ਸੁਣਾਇਆ ਔਰ ਇਹ ਮੰਨ ਕੇ ਹੀ ਚੱਲਣਾ ਪੈਣਾ। ਗੁਰ ਅਵਤਾਰ ਪੈਗੰਬਰ ਸੁਣੋ ਹੁਕਮ ਬੇਨਜ਼ੀਰ, ਹਰ ਕਰਤਾ ਆਪ ਜਣਾਈਆ। ਇਹ ਹੁਕਮ ਕਿਸ ਦਾ? ਅਕਾਲ ਪੁਰਖ ਦਾ।
ਕਲਯੁਗ ਕਰਨਾ ਅੰਤ ਅਖੀਰ, ਆਖਰ ਦਿਆਂ ਸਮਝਾਈਆ। ਦੀਨ ਦੁਨੀ ਦੀ ਬਦਲ ਦੇਣੀ ਤਕਦੀਰ, ਤਦਬੀਰ ਇੱਕੋ ਇੱਕ ਵਿਖਾਈਆ। ਪਹਿਲੋਂ ਆਪਣੇ ਸ਼ਰ੍ਹਾ ਦੇ ਕੱਟੋ ਜੰਜੀਰ, ਸ਼ਰੀਅਤ ਜਗਤ ਰਹੇ ਨਾ ਰਾਈਆ। ਕਿਉਂਕਿ ਜਿਹੜੀ ਕਲਯੁਗ ਦੀ ਜੰਜੀਰ ਆ ਨਾ, ਉਹ ਤਾਂ ਹੀ ਕੱਟੀ ਜਾ ਸਕਦੀ ਆ ਜੇ ਅਸੀਂ ਆਪਣੇ ਅੰਦਰੋਂ ਸ਼ਰ੍ਹਾ ਨੂੰ ਖਤਮ ਕਰਾਂਗੇ। ਜਦ ਤੱਕ ਸਾਡੇ ਅੰਦਰੋਂ ਸ਼ਰ੍ਹਾ ਖਤਮ ਨਹੀਂ ਹੁੰਦੀ, ਤਦ ਤੱਕ ਕਲਯੁਗ ਦੀ ਜੰਜੀਰ ਨਹੀਂ ਕੱਟੀ ਜਾ ਸਕਦੀ। ਕਿਉਂਕਿ ਜਦੋਂ ਕਲਯੁਗ ਹਾਵੀ ਹੁੰਦਾ ਤੇ ਉਦੋਂ ਹੀ ਅਸੀਂ ਜਾਤ ਪਾਤ, ਦੀਨ, ਮਜ਼ਹਬ ਤੇ ਸ਼ਰ੍ਹਾ ਜਿਹੜੀਆਂ ਉਹ ਖੜੀਆਂ ਕਰਦੇ ਹਾਂ। ਪੁਰਖ ਅਕਾਲ ਸਭ ਦਾ ਸਾਂਝਾ ਪੀਰ, ਜੋ ਪੈਗੰਬਰਾਂ ਕਰੇ ਪੜ੍ਹਾਈਆ। ਕਿਉਂਕਿ ਪੁਰਖ ਅਕਾਲ ਪਰਮਾਤਮਾ ਉਹ ਇੱਕੋ ਹੀ ਆ। ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਦਾ ਕੋਈ ਵੱਖਰਾ ਵੱਖਰਾ ਨਹੀਂ ਹੈ। ਔਰ ਪਰਮਾਤਮਾ ਇੱਕੋ ਹੀ ਆ, ਇੱਕੇ ਨੂੰ ਹੀ ਅਸੀਂ ਉਹਨੂੰ ਮਾਰਗ ਜਿਹੜੇ ਆ ਉਹ ਵੱਖਰੇ ਵੱਖਰੇ ਸੰਸਾਰ ਦੇ ਉੱਤੇ ਆ ਰਹੇ। ਜਦੋਂ ਜਿਵੇਂ ਜਿਵੇਂ ਗੁਰੂ ਪੀਰ ਪੈਗੰਬਰ ਆਏ, ਤਿਵੇਂ ਤਿਵੇਂ ਹੀ ਓਨੇ ਮਾਰਗ ਬਣਦੇ ਗਏ। ਪੁਰਖ ਅਕਾਲ ਸਭ ਦਾ ਸਾਂਝਾ ਪੀਰ, ਜੋ ਪੈਗੰਬਰਾਂ ਕਰੇ ਪੜ੍ਹਾਈਆ, ਜਿਸ ਦੀ ਜਗਤ ਨੇਤਰ ਨਜ਼ਰ ਨਾ ਆਏ ਤਸਵੀਰ, ਤਸੱਵਰ ਕਰਕੇ ਨਾ ਕੋਈ ਸਮਝਾਈਆ। ਕਿਉਂਕਿ ਅਕਾਲ ਪੁਰਖ ਦੀ ਨਿਰਗੁਣ ਜੋਤ, ਅਕਾਲ ਪੁਰਖ ਦੀ ਜਿਹੜੀ ਨੇਤਰ ਦੇ ਨਾਲ ਤਸਵੀਰ ਨਜ਼ਰ ਨਹੀਂ ਆਉਂਦੀ, ਕਿਉਂਕਿ ਉਹ ਲਾ ਤਸਵੀਰ ਹੈ। ਤਸਵੀਰ ਉਸ ਰਾਹੀਂ ਨਜ਼ਰ ਆਉਂਦੀ ਜਿਸ ਸਰੀਰ ਵਿੱਚ ਪ੍ਰਗਟ ਹੁੰਦਾ ਹੈ। ਜਿਸ ਸਰੀਰ ਵਿੱਚ ਪ੍ਰਗਟ ਹੋ ਕੇ ਸੰਸਾਰ ਦੇ ਵਿੱਚ ਖੇਲ ਕਰਦਾ, ਉਸ ਦੀ ਤਸਵੀਰ ਰਾਹੀਂ ਅਸੀਂ ਉਸ ਨੂੰ ਦੇਖਦੇ ਹਾਂ। ਕਿਉਂਕਿ ਤਸਵੀਰ ਜਿਹੜੀ ਆ ਪੰਜ ਤੱਤ ਦੀ ਹੁੰਦੀ ਹੈ, ਜਿਸ ਅੰਦਰ ਪ੍ਰਗਟਾਵਾ ਕਰਦਾ ਹੈ। ਅਗਰ ਉਹ ਜਦੋਂ ਵੀ ਅਸੀਂ ਉਸ ਤਸਵੀਰ ਨੂੰ ਦੇਖਦੇ ਹਾਂ ਤੇ ਸਾਡੇ ਅੰਦਰ ਕੀ ਹੈ, ਇੱਕ ਵਾਈਬ੍ਰੇਸ਼ਨ ਪੈਦਾ ਹੁੰਦੀ ਹੈ। ਸਾਨੂੰ ਉਹ ਯਾਦ ਜਿਹੜੀ ਆ ਉਹ ਸਾਰੀ ਲੈ ਜਾਂਦੀ ਹੈ ਕਿ ਅਸੀਂ ਸੱਚੇ ਪਾਤਸ਼ਾਹ ਜੀ ਦੇ ਕੋਲ ਕਿਸ ਤਰ੍ਹਾਂ ਜਾਂਦੇ ਸੀ, ਕਿਸ ਤਰ੍ਹਾਂ ਵਿਹਾਰ ਹੁੰਦਾ ਸੀ, ਕਿੱਦਾਂ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰਦੇ ਸੀ, ਕਿੱਦਾਂ ਉਹਦੇ ਤੇ ਜਾ ਕੇ ਉਹਨਾਂ ਦੇ ਅੱਗੇ ਬੇਨਤੀਆਂ ਕਰਦੇ ਸੀ। ਇਹ ਸਾਨੂੰ ਸਾਰਾ ਕੁਝ ਯਾਦ ਦਿਵਾਉਂਦੀ ਹੈ। ਦੂਜਾ ਨਾਲ ਸੱਚੇ ਪਾਤਸ਼ਾਹ ਜੀ ਨੇ ਇਸੇ ਕਰਕੇ ਲਿਖਾਇਆ ਸੀਗਾ ਕਿ ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ ਹੈ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ ਹੈ। ਕਿਉਂਕਿ ਜਿਸ ਸਰੀਰ ਦੇ ਵਿੱਚ ਉਹ ਪ੍ਰਗਟ ਹੋਇਆ, ਉਹ ਸਰੀਰ ਹੀ ਸਾਨੂੰ ਦਿਖਦਾ ਹੈ ਤੇ ਉਸ ਦਾ ਸਤਿਕਾਰ ਕਰਨਾ ਜਿਹੜਾ ਉਹ ਕੋਟਨ ਕੋਟ ਅਤਿਅੰਤ ਜ਼ਰੂਰੀ ਹੈ।
ਕੂੜੀ ਕਿਰਿਆ ਝਗੜਾ ਮੇਟੋ ਹਸਤ ਕੀਟ, ਊਚ ਨੀਚ ਰਹੇ ਨਾ ਰਾਈਆ, ਮਨ ਵਕਾਰ ਰਹੇ ਨਾ ਭੀੜ, ਦੁਰਮਤ ਮੈਲ ਦਿਓ ਧੁਆਈਆ। ਇਹ ਫੱਗਣ ਦਾ ਲੇਖ ਹੈ ਜੀ ਸਾਡੇ ਵਾਸਤੇ ਕਿ ਪਹਿਲਾਂ ਆਪਣੇ ਮਨ ਦੇ ਅੰਦਰੋਂ ਕੂੜੀ ਕਿਰਿਆ ਇਹਨੂੰ ਮੇਟਣਾ ਹੈ ਤੇ ਮਨ ਦੇ ਵਿਕਾਰਾਂ ਦੇ ਉੱਤੇ ਕਾਬੂ ਪਾਉਣਾ। ਕਿਉਂਕਿ ਬਾਹਰੋਂ ਮੈਲ ਤੇ ਆਪਾਂ ਧੋ ਲੈਂਦੇ ਹਾਂ, ਲੇਕਿਨ ਅੰਦਰੋਂ ਦੁਰਮਤ ਮੈਲ ਨਹੀਂ ਧੋਂਦੇ। ਦੁਰਮਤ ਮੈਲ ਕਿਹੜੀ ਆ? ਉਹ ਅੰਦਰ ਦੀ, ਵਿਕਾਰਾਂ ਦੀ। ਔਰ ਪ੍ਰਮਾਤਮਾ ਨੇ ਕਿਹੜੀ ਵੇਖਣੀ ਆ? ਬਾਹਰਲੀ ਮੈਲ ਨਹੀਂ ਸਾਡੀ ਵੇਖਣੀ। ਬਾਹਰਲੀ ਜਿਹੜੀ ਉਹ ਸਾਰੇ ਇਨਸਾਨ ਵੇਖਣਗੇ ਵੀ ਕਿੰਨਾ ਕੁ ਗੰਦਾ ਤੇ ਮੈਲਾ ਹੈ, ਲੇਕਿਨ ਅੰਦਰੋਂ ਜਿਹੜਾ ਗੰਦਾ ਮੈਲਾ ਵੇਖਣਾ, ਉਹ ਪ੍ਰਮਾਤਮਾ ਨੇ ਵੇਖਣਾ। ਕਾਇਆ ਕੱਪੜ ਮੈਲਾ ਰਹੇ ਨਾ ਕੋਇ ਚੀਰ, ਪਵਿੱਤਰ ਪਾਕ ਦਿਓ ਬਣਾਈਆ। ਬਿਨਾ ਤੁਹਾਡੇ ਮਾਤ ਲੋਕ ਵਿੱਚ ਦਿਸੇ ਨਾ ਕੋਇ ਫਕੀਰ, ਜੋ ਫਿਕਰਾ ਧੁਰ ਦਾ ਦੈ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਾਰ, ਸਾਚੀ ਕਰਨੀ ਆਪ ਜਣਾਈਆ। ਗੁਰ ਅਵਤਾਰ ਪੈਗੰਬਰ ਝੁਕ ਕੇ ਕਰਨ ਸਲਾਮ, ਨਮਸਤੇ ਸੀਸ ਝੁਕਾਈਆ। ਪ੍ਰਭੂ ਸੁਣਿਆ ਤੇਰਾ ਪੈਗਾਮ, ਪੈਗੰਬਰਾਂ ਰਹੇ ਨਾ ਕੋਈ ਚਤੁਰਾਈਆ। ਗੁਰ ਅਵਤਾਰ ਪੈਗੰਬਰ ਵੀ ਕੀ ਆ, ਉਹਨੂੰ ਝੁਕ ਕੇ ਸਲਾਮ ਕਰ ਰਿਹਾ ਅਕਾਲ ਪੁਰਖ ਨੂੰ ਕਿ ਪਰਮਾਤਮਾ, ਤੇਰਾ ਅਸੀਂ ਪੈਗਾਮ ਸੁਣਿਆ ਔਰ ਸਾਡੇ ਵਿੱਚ ਕੋਈ ਚਤੁਰਾਈ ਨਹੀਂ ਗਾ, ਕਿਉਂਕਿ ਅਕਾਲ ਪੁਰਖ ਤੂੰ ਹੀ ਸਭ ਤੋਂ ਵੱਡੀ ਸਮਰੱਥ ਤਾਕਤ ਹੈ। ਜੋ ਜੋ ਸਮੇਂ ਅਨੁਸਾਰ ਤੂੰ ਹੁਕਮ ਦੇਣਾ, ਅਸੀਂ ਉਹੀ ਕਰਦੇ ਹਾਂ। ਸੀਸ ਨਿਵਾਏ ਬਣਾ ਵਾਲਾ ਰਾਮ, ਬੰਸਰੀ ਵਾਲਾ ਕਾਨ ਨੈਣ ਉਠਾਈਆ। ਨਾਨਕ ਨਿਰਗੁਣ ਕਰੇ ਪ੍ਰਵਾਨ, ਨਾਨਕ ਨਿਰਗੁਣ ਕਰੇ ਪ੍ਰਣਾਮ, ਗੋਬਿੰਦ ਸੀਸ ਝੁਕਾਈਆ। ਪੁਰਖ ਅਕਾਲ ਕਲਯੁਗ ਅੰਤ ਬਦਲਨ ਨਿਜ਼ਾਮ, ਅਦਲ ਅਦਾਲਤ ਇੱਕ ਲਗਾਈਆ। ਸਾਰੇ ਸਾਡੇ ਨਾਮ ਹੋਏ ਬਦਨਾਮ, ਬਦੀਆਂ ਵਿੱਚ ਲੁਕਾਈਆ। ਤੈਨੂੰ ਸਕੇ ਨਾ ਕੋਈ ਪਛਾਣ, ਅੰਦਰ ਵੜ ਕੇ ਮੰਦਰ ਚੜ੍ਹ ਕੇ ਤੇਰਾ ਦਰਸ਼ ਕੋਈ ਨਾ ਪਾਈਆ। ਇੱਥੇ ਗੁਰ ਅਵਤਾਰ ਪੈਗੰਬਰ ਜਿਹੜੇ ਸਾਰੇ ਕਹਿ ਰਹੇ ਕਿ ਪ੍ਰਮਾਤਮਾ, ਸਾਡਾ ਨਾਂ ਤੇ ਹੁਣ ਇਸ ਟਾਈਮ ਬਦਨਾਮ ਹੀ ਹੋ ਗਿਆ।
ਕਿਉਂ? ਕਿਉਂਕਿ ਜੋ ਅਸੀਂ ਦੱਸ ਕੇ ਆਏ ਹਾਂ, ਉਸ ਮਾਰਗ ਦੇ ਉੱਤੇ ਕੋਈ ਨਹੀਂ ਚੱਲਦਾ। ਔਰ ਜੋ ਤੇਰੇ ਨਾਮ ਦਾ ਹੋਕਾ ਦੇ ਕੇ ਆਏ ਆ, ਉਹ ਤੇਰੇ ਨਾਮ ਨੂੰ ਵੀ ਕੋਈ ਪਛਾਣ ਨਹੀਂ ਰਿਹਾ। ਮੰਦਰ, ਗੁਰਦੁਆਰੇ, ਮਸਜਿਦ, ਜਿੰਨੇ ਵੀ ਧਰਮ ਦੁਆਰ ਆ, ਜਾਂਦੇ ਜ਼ਰੂਰ ਆ ਅਸੀਂ, ਜਾ ਕੇ ਬਸ ਮੱਥਾ ਟੇਕਿਆ, ਨਮਸਕਾਰ ਕੀਤੀ, ਲੰਗਰ ਛਕਿਆ ਤੇ ਘਰ ਨੂੰ ਵਾਪਸ। ਜੈਸੇ ਥੇ ਵੈਸੇ ਗਏ, ਵੈਸੇ ਹੀ ਆ ਗਏ। ਇਸੇ ਕਰਕੇ ਕੀ ਕਹਿ ਰਿਹਾ ਗੁਰ ਅਵਤਾਰ ਪੈਗੰਬਰ ਵੀ ਸਾਡੇ ਨਾਮ ਹੋਏ ਬਦਨਾਮ, ਬਦਈਆਂ ਵਿੱਚ ਲੁਕਾਈਆ, ਤੈਨੂੰ ਸਕੇ ਨਾ ਕੋਈ ਪਛਾਣ, ਅੰਦਰ ਵੜ ਕੇ ਮੰਦਰ ਚੜ੍ਹ ਕੇ ਤੇਰਾ ਦਰਸ਼ ਕੋਈ ਨਾ ਪਾਈਆ। ਨੇਤਰ ਰੋਂਦੇ ਵੇਖ ਵੇਖ ਪੁਰਾਨ, ਅਜੀਲ ਕਰਾਨ ਰਹੀ ਕੁਰਲਾਈਆ। ਖਾਣੀ ਬਾਣੀ ਹੋਈ ਹੈਰਾਨ, ਹਿਰਦੇ ਹਰ ਨਾ ਕੋਈ ਵਸਾਈਆ। ਖਾਣੀਆਂ ਬਾਣੀਆਂ ਕੀ, ਉਹ ਵੀ ਸਾਰੀਆਂ ਹੈਰਾਨ ਹੋ ਗਈਆਂ ਕਿ ਪ੍ਰਮਾਤਮਾ ਨੂੰ ਹਿਰਦੇ ਦੇ ਵਿੱਚ ਨਹੀਂ ਕੋਈ ਵਸਾ ਰਿਹਾ, ਕਿਉਂਕਿ ਅਸੀਂ ਲੱਭ ਰਹੇ ਹਾਂ ਉਹਨੂੰ ਧਰਮ ਦੁਆਰਿਆਂ ਤੋਂ, ਜਦ ਕਿ ਉਹ ਧਰਮ ਦੁਆਰਿਆਂ ਦੇ ਵਿੱਚ ਨਹੀਂ ਹੈ, ਉਹ ਸਾਡੇ ਹਿਰਦੇ ਦੇ ਅੰਦਰ। ਖਾਣੀ ਬਾਣੀ ਹੋਈ ਹੈਰਾਨ, ਹਿਰਦੇ ਹਰ ਨਾ ਕੋਈ ਵਸਾਈਆ। ਜਗਤ ਵਿਦਿਆ ਹੋਈ ਪ੍ਰਧਾਨ, ਮਨ ਅੰਤਰ ਕਰੇ ਲੜਾਈਆ। ਤੇਰਾ ਦਿਸੇ ਨਾ ਕੋਈ ਸੱਚ ਨਿਸ਼ਾਨ, ਨਿਸ਼ਾਨੇ ਕੂੜੇ ਜਗਤ ਸ਼ਾਹੀਆ। ਕਿਰਪਾ ਕਰ ਸ਼੍ਰੀ ਭਗਵਾਨ, ਭਗਵਨ ਦਇਆ ਕਮਾਈਆ। ਜੋਧੇ ਸੂਰਬੀਰ ਨੌਜਵਾਨ, ਮਰਦ ਮਰਦਾਨੇ ਤੇਰੀ ਓਟ ਤਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਾਰ, ਸੱਚ ਸੰਦੇਸ਼ਾ ਇੱਕ ਸੁਣਾਈਆ। ਇਹ ਜੋ ਸੱਚਾ ਸੰਦੇਸ਼ ਹੈ ਜਿਹੜਾ ਉਹ ਅਕਾਲ ਪੁਰਖ ਨੇ ਸੁਣਾਇਆ। ਸੱਚ ਸੰਦੇਸ਼ਾ ਦੇ ਦੇ ਪੁਰਖ ਅਗੰਮ, ਅਗੰਮੜਾ ਹੁਕਮ ਜਣਾਈਆ। ਸ੍ਰਿਸ਼ਟੀ ਵੇਖ ਤ੍ਰਿਸ਼ਨਾ ਤਮ, ਕਾਮਨਾ ਵਿੱਚ ਹਲਕਾਈਆ। ਆਹ ਪੁਰਖ ਅਕਾਲ ਦਾ ਸੰਦੇਸ਼ ਆ ਵੀ ਵੇਖ ਲਾ ਪਰਮਾਤਮਾ, ਤੇਰੀ ਸ੍ਰਿਸ਼ਟੀ ਜਿਹੜੀ ਆ ਨਾ, ਉਹ ਸਾਰੀ ਇਸ ਤਮਾ ਦੇ ਵਿੱਚ ਆ। ਕਾਮਨਾ ਵਿੱਚ ਹਲਕਾਈਆ, ਝਗੜਾ ਦਿਸੇ ਖੁਸ਼ੀ ਗਮ, ਚਿੰਤਾ ਸੋਗ ਨਾ ਕੋਈ ਮਿਟਾਈਆ। ਤੇਰਾ ਨਾਮ ਨਿਧਾਨਾ ਸ਼੍ਰੀ ਭਗਵਾਨਾ, ਹਿਰਦੇ ਵਸਾਏ ਕੋਈ ਨਾ ਜਨ, ਜਨਮ ਵਿੱਚੋਂ ਜਨਮ ਨਾ ਕੋਈ ਬਦਲਾਈਆ। ਹੁਣ ਫੱਗਣ ਤੇ ਇਹ ਕਹਿ ਰਿਹਾ ਕਿ ਪਰਮਾਤਮਾ, ਤੇਰਾ ਨਾਮ ਜਿਹੜਾ ਏ, ਹਿਰਦੇ ਨਹੀਂ ਕੋਈ ਵਸਾ ਰਿਹਾ।
ਔਰ ਨਾ ਹੀ ਜਨਮ ਦੇ ਵਿੱਚੋਂ ਕਿਸੇ ਦਾ ਜਨਮ ਬਦਲ ਰਿਹਾ। ਗੜ ਹੰਕਾਰੀ ਭਾਂਡਾ ਸਕੇ ਕੋਈ ਨਾ ਭੰਨ, ਭਰਮ ਭਉ ਨਾ ਕੋਈ ਮਿਟਾਈਆ। ਭਾਗ ਲੱਗਾ ਦਿਸੇ ਕਿਸੇ ਨਾ ਤਨ, ਕੋਟਨ ਕੋਟ ਕਲਯੁਗ ਸਾਧ ਬੈਠੇ ਡੇਰੇ ਲਾਈਆ। ਕਿਉਂਕਿ ਪਰਮਾਤਮਾ ਦਾ ਭਾਗ ਕਿਸੇ ਤਨ ਨੂੰ ਨਹੀਂ ਲੱਗਾ। ਜੇ ਜਿੰਨੇ ਵੀ ਕੋਟਨ ਕੋਟ ਸਾਧ ਵੀ ਬੈਠੇ ਆ, ਤੇ ਉਹ ਸਾਰੇ ਕੀ ਆ? ਆਪਣੇ ਲਾਲਚ ਨੂੰ, ਪੈਸੇ ਇਕੱਠੇ ਕਰਨ ਨੂੰ, ਆਪਣੇ ਸੁੱਖ ਆਰਾਮ ਲੈਣ ਨੂੰ। ਜੇ ਕੋਈ ਕਿਸੇ ਗੁਰਸਿੱਖ ਦਾ ਕੋਈ ਥੋੜ੍ਹਾ ਬੜਾ ਸਵਾਰਦੇ ਵੀ ਆ, ਤੇ ਉਹਦੀ ਬਜਾਏ ਦੇ ਵਿੱਚ ਉਹ ਮੋਟੀ ਮਾਇਆ ਉਹਦੇ ਕੋਲੋਂ ਲੈਂਦੇ ਆ। ਲਿਆਓ ਤੇਰੇ ਫਾਂਡੇ ਕਰ ਦਈਏ, ਇੰਨੇ ਪੈਸੇ ਦੇ। ਲਿਆਓ ਤੈਨੂੰ ਕੁਛ ਕੁ ਤੇਰਾ ਕਰ ਕੇ ਦਈਏ, ਸਵਾਰ ਕੇ ਦਈਏ, ਉਹਦੀ ਇੰਨੇ ਪੈਸੇ ਲੱਗਣਗੇ। ਆਹ ਹਾਲ ਕਲਯੁਗ ਦੇ ਵਿੱਚ ਕਲਯੁਗੀ ਸਾਧਾਂ ਦਾ। ਭਾਗ ਲੱਗਾ ਦਿਸੇ ਕਿਸੇ ਨਾ ਤਨ, ਕੋਟਨ ਕੋਟ ਸਾਧ, ਕਲਯੁਗ ਸਾਧ ਬੈਠੇ ਡੇਰੇ ਲਾਈਆ। ਲੇਖਾ ਜਾਣੇ ਨਾ ਕੋਈ ਹੰਗ ਬ੍ਰਹਮ, ਪਾਰ ਬ੍ਰਹਮ ਤੇਰਾ ਦਰਸ਼ ਕੋਈ ਨਾ ਪਾਈਆ। ਜਦ ਕਿ ਉਹ ਲੇਖਾ ਹੰਗ ਬ੍ਰਹਮ ਦਾ, ਪਰਮਾਤਮਾ ਦਾ ਕੋਈ ਜਾਣਦੇ ਹੀ ਨਹੀਂ ਹੈਗੇ। ਗੁਰ ਅਵਤਾਰ ਪੈਗੰਬਰ ਅੰਤ ਅਖੀਰ ਸਦੀ 14ਵੀਂ, ਠਾਢੇ ਦਰ ਪੁਰਖ ਅਕਾਲ ਪਰਵਰਦਗਾਰ ਸਾਂਝੇ ਯਾਰ। ਤੇਰੇ ਦੁਆਰੇ ਦਰੋਹੀ ਦਰੋਹੀ ਰੋਹੀਏ ਛਮ ਛਮ, ਸ਼ਹਿਬਰ ਬਿਨ ਅੱਖਾਂ ਨੀਰ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਵੇਖ ਆਪਣੀ ਲੁਕਾਈਆ। ਪੁਰਖ ਅਕਾਲ ਕਹੇ, ਪੁਰਖ ਅਕਾਲ ਕਹੇ ਗੁਰ ਅਵਤਾਰ ਪੈਗੰਬਰ ਹੋਵੋ ਜਵਾਨ, ਜੋਬਨ ਇੱਕੋ ਦਿਆਂ ਰੰਗਾਈਆ। ਹਾਰ ਕੇ ਫਿਰ ਮੁੜ ਕੇ ਪੁਰਖ ਅਕਾਲ ਕੀ ਕਹਿੰਦਾ, ਗੁਰ ਅਵਤਾਰ ਪੀਰ ਪੈਗੰਬਰੋ, ਕਿਉਂ ਦਿਲ ਛੱਡ ਗਏ ਤੁਸੀਂ? ਤੁਸੀਂ ਜਵਾਨ ਹੋ। ਮੇਰਾ ਸਾਰੇ ਮੇਰਾ ਇਸ਼ਟ ਮੰਨੋ, ਸਾਰੇ ਮੇਰਾ ਇਸ਼ਟ ਮੰਨੋ ਈਮਾਨ, ਕਾਲਮ ਮੁਰਸ਼ਿਦ ਬੇਪਰਵਾਹੀਆ। ਜਿਸ ਦਾ ਸੱਚਖੰਡ ਦਵਾਰਾ ਧਰਮ ਝੁੱਲੇ ਨਿਸ਼ਾਨ, ਦੂਜਾ ਨਜ਼ਰ ਕੋਈ ਨਾ ਆਈਆ। ਇਹਦਾ ਧਰਮ ਨਿਸ਼ਾਨ ਕਿਹੜਾ ਹੈ? ਆਤਮ ਪਰਮਾਤਮ ਦਾ ਨਿਸ਼ਾਨ। ਜੇ ਆਪਾਂ ਰੰਗਾਂ ਦੇ ਨਿਸ਼ਾਨਾਂ ਦੇ ਵਿੱਚ ਜਾਵਾਂਗੇ, ਧਰਮਾਂ ਦੇ ਵਿੱਚ, ਤੇ ਉਹ ਫਿਰ ਵਖਰੇਵੇਂ ਹੀ ਹੋਣਗੇ।
ਕਿਸੇ ਦਾ ਹਰੇ ਰੰਗ ਦਾ ਨਿਸ਼ਾਨ ਆ, ਕਿਸੇ ਦਾ ਲਾਲ ਰੰਗ ਦਾ ਨਿਸ਼ਾਨ ਆ, ਕਿਸੇ ਦਾ ਪੀਲੇ ਰੰਗ ਦਾ ਨਿਸ਼ਾਨ ਆ, ਕਿਸੇ ਸੱਤ ਰੰਗ ਦਾ ਨਿਸ਼ਾਨ। ਜੇ ਅਸੀਂ ਇੱਕ ਤੇ ਹੋਣ ਦੀ ਕਰਾਂਗੇ ਤੇ ਤਾਂ ਵੀ ਉਹਦੇ ਵਿੱਚ ਵਖਰੇਵੇਂ ਹੋ ਜਾਣਗੇ। ਧਰਮ ਦਾ ਨਿਸ਼ਾਨ ਇੱਕੋ ਹੀ ਹੈ, ਸਾਡੀ ਆਤਮ ਤੇ ਪਰਮਾਤਮਾ ਦਾ। ਆਤਮਾ ਇੱਕ ਹੈ ਤੇ ਪਰਮਾਤਮਾ ਵੀ ਇੱਕ ਹੀ ਆ। ਥਿਰ ਕਰ ਖੇਲ ਕਰੇ ਮਹਾਨ, ਗੁਰਮੁਖ ਗੁਰ ਗੁਰ ਮੇਲ ਮਿਲਾਈਆ। ਜੋ ਸੋ ਸੰਦੇਸ਼ਾ ਦੇਵੇ ਧੁਰ ਫਰਮਾਨ, ਫਰਮਾਂਬਰਦਾਰਾਂ ਆਪ ਜਣਾਈਆ। ਜਾ ਕੇ ਵੇਖੋ ਜਗਤ ਜਹਾਨ, ਨਵ ਸਤ ਖੋਜ ਖਜਾਈਆ। ਸਭ ਦੇ ਅੰਦਰ ਸ਼ਰ੍ਹਾ ਵੜੀ ਸ਼ੈਤਾਨ, ਛੁਰੀ ਕੂੜ ਜਗਤ ਕਸਾਈਆ। ਇਹ ਪੁਰਖ ਅਕਾਲ ਕਹਿ ਰਿਹਾ ਗੁਰ ਪੀਰ ਪੈਗੰਬਰ ਅਵਤਾਰਾਂ ਨੂੰ, ਵੇਖ ਲਓ ਜਾ ਕੇ, ਸਾਰਿਆਂ ਦੇ ਅੰਦਰ ਕੀ ਹੈ? ਸ਼ਰ੍ਹਾ। ਔਰ ਇਹ ਸ਼ਰ੍ਹਾ ਵੜ ਕੇ ਸਾਰਿਆਂ ਨੂੰ ਕੀ ਬਣਾ ਰਹੀ ਆ? ਮਾਇਆ ਮਮਤਾ ਦੇ ਵਿੱਚ ਕੀ ਆ? ਬੇਈਮਾਨ ਕਰ ਰਹੀ ਆ। ਬੇਵਾ ਦਿਸੇ ਲੁਕਾਈਆ, ਤ੍ਰਿਸ਼ਨਾ ਮੇਟੇ ਕੋਈ ਨਾ। ਘੱਟ ਹੀ ਰਹਿਣ ਦਿਓ। ਸ਼ਰ੍ਹਾ ਵੜੀ ਸ਼ੈਤਾਨ, ਛੁਰੀ ਕੂੜ ਜਗਤ ਕਸਾਈਆ। ਮਾਇਆ ਮਮਤਾ ਕੀਤਾ ਬੇਈਮਾਨ, ਬੇਵਾ ਦਿਸੇ ਲੁਕਾਈਆ। ਤ੍ਰਿਸ਼ਨਾ ਮੇਟੇ ਕੋਈ ਨਾ ਤਾਮ, ਤਮੰਨਾ ਪੂਰ ਨਾ ਕੋਈ ਕਰਾਈਆ। ਕੋਈ ਕਿਸੇ ਦੇ ਅੰਦਰੋਂ ਆਪਣੀਆਂ ਤ੍ਰਿਸ਼ਨਾਵਾਂ ਖਤਮ ਨਹੀਂ ਹੋ ਰਹੀਆਂ। ਅੱਜ ਵੀ ਮਾਇਆ ਦਾ, ਮੋਹ ਦਾ ਜੰਜਾਲ ਜਿਹੜਾ ਸਾਡੇ ਉੱਤੇ ਜਿਹਨੇ ਘੇਰਿਆ ਹੋਇਆ, ਅਸੀਂ ਉਸੇ ਦੇ ਵਿੱਚ ਹੀ ਖੁੱਭੇ ਹੋਏ ਹਾਂ। ਘਰ ਘਰ ਹੁੰਦਾ ਵੇਖੋ ਹਰਾਮ, ਹੁਜਰਾ ਹੱਕ ਨਾ ਕੋਈ ਸਹਾਈਆ। ਘਰ ਘਰ ਹੁੰਦਾ ਵੇਖੋ ਹਰਾਮ, ਹੁਜਰਾ ਹੱਕ ਨਾ ਕੋਈ ਸੁਣਾਈਆ। ਜੋ ਆਪਣੀ ਦੇ ਕੇ ਆਏ ਕਲਾਮ, ਕਲਮਾ ਮੇਰਾ ਨਾਮ ਸਮਝਾਈਆ। ਉਸ ਦੀ ਕਰੇ ਨਾ ਕੋਈ ਪਹਿਚਾਨ, ਪ੍ਰੀਤਮ ਪ੍ਰੇਮ ਨਾ ਕੋਈ ਲਗਾਈਆ।
ਆਪਣਾ ਵੇਖੋ ਵਿਗੜਿਆ ਹੋਇਆ ਵਿਧਾਨ, ਬਦੀਆਂ ਵਿੱਚ ਲੁਕਾਈ ਆ। ਪਹਿਲਾਂ ਆਪਣਾ ਜਿਹੜਾ ਵਿਧਾਨ ਕੀ ਆ ਸਾਡਾ ਜਿਹੜਾ, ਉਹ ਵੀ ਵਿਗੜਿਆ ਹੋਇਆ। ਔਰ ਕੀ ਕਰ ਰਿਹਾ ਉਹ? ਬਦੀਆਂ। ਕਿਤੇ ਵੀ ਸੱਚ ਸੁੱਚ ਦੀ ਜਿਹੜੀ ਉਹ ਜਗ੍ਹਾ ਨਹੀਂ ਹੈਗੀ। ਆਪਣਾ ਵੇਖੋ ਵਿਗੜਿਆ ਹੋਇਆ ਵਿਧਾਨ, ਬਦੀਆਂ ਵਿੱਚ ਲੁਕਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਾਰ, ਸਾਚਾ ਹੁਕਮ ਇੱਕ ਅਪਜਾਈ ਆ। ਗੁਰ ਅਵਤਾਰ ਪੈਗੰਬਰ ਕਹਿਣ, ਪ੍ਰਭ ਕੀ ਕਰੀਏ ਧਰਤੀ ਜਾ, ਜਗ੍ਹਾ ਨਜ਼ਰ ਕੋਈ ਨਾ ਆਈ ਆ। ਗੁਰ ਅਵਤਾਰ ਪੈਗੰਬਰ ਵੀ ਕੀ ਕਹਿ ਰਿਹਾ? ਕਹਿ ਅਕਾਲ ਪੁਰਖ ਪਰਮਾਤਮਾ, ਅਸੀਂ ਧਰਤੀ ਤੇ ਜਾ ਕੇ ਕਰੀਏ, ਸਾਨੂੰ ਨਹੀਂ ਕੋਈ ਥਾਂ ਮਿਲਦਾ ਚੰਗਾ ਜਿਹੜਾ, ਜਿੱਥੇ ਤੇਰਾ ਨਾਮ ਹੋਵੇ, ਜਿੱਥੇ ਕਿਤੇ ਸੱਚ ਹੋਵੇ। ਝਗੜਾ ਪਿਆ ਥਾਉਂ ਥਾਂ, ਥਾਨ ਥਨੰਤਰ ਦੈ ਦੁਹਾਈ ਆ। ਮੈਂ ਜਿੱਥੇ ਜਾ ਕੇ ਵੀ ਅਸੀਂ ਵੇਖਦੇ ਹਾਂ, ਹਰ ਥਾਂ ਤੇ ਝਗੜਾ ਹੀ ਝਗੜਾ। ਕੋਈ ਥਾਂ ਜਗ੍ਹਾ ਬਚੀ ਨਹੀਂ ਜਿੱਥੇ ਤੇਰਾ ਨਾਂ ਹੋਵੇ, ਬਸ ਝਗੜੇ 'ਚ ਹੀ ਸਰਬ ਲੁਕਾਈ ਭੱਜੀ ਫਿਰਦੀ ਆ। ਪਿਆਰ ਰਿਹਾ ਨਾ ਪੁੱਤਰ ਮਾਂ, ਪਿਤਾ ਪੂਤ ਕਰੇ ਲੜਾਈ ਆ। ਆਹ ਫੱਗਣ ਦਾ ਸੰਦੇਸ਼ ਦੇਖ ਲਓ। ਜੇ ਇਹੀ ਆਪਾਂ ਸਿੱਖ ਕੇ ਚਲੇ ਜਾਈਏ ਵੀ ਅਸੀਂ ਆਪਸ ਵਿੱਚ ਝਗੜਾ ਨਹੀਂ ਕਰਨਾ। ਪਿਆਰ ਰਿਹਾ ਨਾ ਪੁੱਤਰ ਮਾਂ, ਪਿਤਾ ਪੂਤ ਕਰੇ ਲੜਾਈ ਆ। ਨਾਰੀ ਕੰਤ ਨਾਤਾ ਰਹੀ ਤੁੜਾ, ਸਾਚਾ ਸੰਗ ਨਾ ਕੋਈ ਬਣਾਈ ਆ। ਪਤੀ ਪਤਨੀ ਦਾ ਵੀ ਕੋਈ ਆਪਸ ਵਿੱਚ ਜੋੜ ਨਹੀਂ ਰਹਿ ਗਿਆ, ਉਹ ਵੀ ਝਗੜੇ ਦੇ ਵਿੱਚ ਹੀ ਆ। ਇਹ ਕੀ ਖੇਲ ਕੀਤਾ ਖੁਦਾ, ਖੁਦੀ ਤਕੱਬਰੀ ਵਿੱਚ ਲੁਕਾਈ ਆ। ਤੂੰ ਆਦਿ ਜੁਗਾਦਿ ਮਿਹਰਬਾਨ, ਮਹਿਬੂਬ ਤੇਰੀ ਸ਼ਰਨਾਈ ਆ। ਗੋਬਿੰਦ ਕਹੇ ਜੁਗ ਬਦਲਦੇ ਨਵਾਂ, 994 ਪੰਧ ਮੁਕਾਈ ਆ। 994 ਦਾ, 994। ਪੁਰਖ ਅਕਾਲੇ ਤੇਰੀ ਸੇਜੇ ਸਵਾਂ, ਸੁਹੰਜਣੀ ਰੁੱਤ ਬਣਾਈ ਆ। ਮੈਂ ਵੇਖਾਂ ਘਨੇਰਾ ਚਵਾਂ, ਚਉ ਘਨੇਰਾ ਨਜ਼ਰੀ ਆਈ ਆ। ਸੱਚ ਸਿੰਘਾਸਨ ਤੇਰੇ ਹੁਕਮ ਅੰਦਰ ਇੱਕੋ ਬਵਾਂ, ਜਿੱਥੇ ਦੂਜਾ ਨਜ਼ਰ ਕੋਈ ਨਾ ਆਈ ਆ। ਔਰ ਸੱਚ ਸਿੰਘਾਸਨ ਕਿਹਦਾ ਹੁੰਦਾ? ਪਰਮੇਸ਼ਰ ਦਾ ਹੁੰਦਾ, ਜਿਹਦੇ ਉੱਤੇ ਕੋਈ ਹੋਰ ਨਜ਼ਰ ਨਹੀਂ ਆਉਂਦਾ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਾਰ, ਦਰ ਦਰਵੇਸ਼ ਹੋ ਕੇ ਮੰਗ ਮੰਗਾਈਆ। ਸੋ ਵੀਰ ਜੀਓ, ਇਹ ਹਰ ਬਾਣੀ ਫੱਗਣ ਦੀ ਆ, ਪਹਿਲੀ ਫੱਗਣ ਦੀ। ਜੋ ਸੱਚੇ ਪਾਤਸ਼ਾਹ ਨੇ ਇਹਦੇ ਵਿੱਚ ਸਾਨੂੰ ਹੁਕਮ ਆ, ਸੰਦੇਸ਼ ਆ, ਔਰ ਉਹ ਤਾਂ ਬਹੁਤ ਸਖਤ ਹੈ। ਜੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਵੀ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ ਤੇ ਪਿਓ ਜਿਹੜਾ ਉਹ ਫਿਰ ਵੀ ਸਾਥ ਦੇ ਦਿੰਦਾ, ਕਿਉਂਕਿ ਉਹਦੇ ਵਿੱਚ ਮੋਹ ਵੀ ਹੁੰਦਾ ਕਿ ਮੇਰੇ ਬੱਚੇ ਆ। ਪਰ ਉਹਦੇ ਨਾਲ ਨਾਲ ਹੁਕਮ ਵੀ ਹੈ ਪਰਮਾਤਮਾ ਦਾ ਵੀ ਇਸ ਭਾਂਡੇ ਨੂੰ ਜਿਹੜਾ ਸਾਫ਼ ਆ ਉਹ ਸਾਨੂੰ ਆਪ ਹੀ ਕਰਨਾ ਪੈਣਾ, ਕਿਉਂਕਿ ਮਹਾਰਾਜ ਨੇ ਬਾਣੀ ਦੇ ਵਿੱਚ ਲਿਖਾਇਆ ਹੋਇਆ, ਕਾਇਆ ਭਾਂਡਾ ਜੋ ਜਨ ਸਾਫ਼ ਕਰਦਾ, ਪੰਜ ਤੱਤ ਮਿਲੇ ਵਡਿਆਈ। ਇਹ ਤਾਂ ਹੁਣ ਜਨ ਦੀ ਡਿਊਟੀ ਲਾਤੀ ਆਪਣੀ। ਜੇ ਕਹਾਂਗੇ ਪਰਮਾਤਮਾ ਤੂੰ ਹੀ ਕਰਨਾ, ਤੇ ਅਸੀਂ ਜੋ ਕੁਛ ਕੂੜ ਵਿਕਾਰ ਕਰ ਰਹੇ ਹਾਂ ਉਹ ਕਰੀ ਜਾਣਾ, ਪਰ ਇਦਾਂ ਐਕਸੈਪਟੇਬਲ ਨਹੀਂ ਹੈ। ਸੋ ਹਰ ਸੰਗਤ ਜੀਓ, ਮੈਂ ਹਰ ਬਾਣੀ ਇੱਥੇ ਹੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।